ਟਰੰਪ ਨੇ ਪੰਨੂ ਨੂੰ ਲਿਖੀ ਚਿੱਠੀ, 17 ਅਗਸਤ ਨੂੰ ਖਾਲਿਸਤਾਨ ਰੈਫਰੈਂਡਮ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ News Darshan ਤੇ ਮੈਂ ਹਾਂ ਪ੍ਰਭਜੋਤ। ਅੱਜ ਜੋ ਖਬਰ ਲੈ ਕੇ ਆਏ ਹਾਂ, ਉਹ ਸਿਰਫ ਪੰਜਾਬ ਨਹੀਂ ਸਗੋਂ ਪੂਰੇ ਹਿੰਦੁਸਤਾਨ ਦੀ ਰਾਜਨੀਤੀ 'ਚ ਹਲੋਰਾ ਪਾ ਰਹੀ ਹੈ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਖੁਦ ਪੰਨੂ ਨੂੰ ਚਿੱਠੀ ਲਿਖੀ ਤੇ 17 ਅਗਸਤ ਨੂੰ ਖਾਲਿਸਤਾਨ ਬਾਰੇ ਮੀਟਿੰਗ ਤੈਅ ਕੀਤੀ। ਆਓ ਦੱਸਦੇ ਹਾਂ ਤੁਹਾਨੂੰ ਸਾਰੀ ਖਬਰ। ਦੋਸਤੋ, 24 ਜੁਲਾਈ ਨੂੰ ਟਰੰਪ ਨੇ ਇੱਕ ਅਧਿਕਾਰਕ ਚਿੱਠੀ ਭੇਜੀ ਪੰਨੂ ਨੂੰ, ਜੋ SFJ Sikh for justice ਦਾ ਮੁੱਖ ਆਗੂ ਹੈ। ਚਿੱਠੀ ਵਿੱਚ ਟਰੰਪ ਨੇ ਕਿਹਾ, ਅਸੀਂ ਆਪਣੇ ਲੋਕਾਂ ਲਈ ਖੜ੍ਹੇ ਹਾਂ ਤੇ ਜੋ ਸੱਚੀ ਆਵਾਜ਼ ਹੈ, ਅਸੀਂ ਉਹਨੂੰ ਕਦੇ ਨਹੀਂ ਰੋਕਾਂਗੇ। ਹੁਣ ਗੱਲ ਇਹ ਬਣ ਗਈ ਕਿ ਅਮਰੀਕਾ ਅਸਲੀਅਤ 'ਚ ਖਾਲਿਸਤਾਨ ਅੰਦੋਲਨ ਨੂੰ ਮਾਨਤਾ ਦੇ ਰਿਹਾ ਹੈ। ਦਿੱਲੀ ਵੱਲੋਂ ਤਾਂ ਹੁਣ ਤੱਕ ਕੋਈ ਖੁੱਲ੍ਹਾ ਜਵਾਬ ਨਹੀਂ ਆਇਆ, ਪਰ ਖਾਮੋਸ਼ੀ ਕਈ ਵਾਰੀ ਬਹੁਤ ਕੁਝ ਦੱਸ ਜਾਂਦੀ ਹੈ। 17 ਅਗਸਤ ਨੂੰ ਇਹ ਮਿਤੀ ਉਹ ਸਿਰਫ ਕੈਲੰਡਰ 'ਚ ਨਹੀਂ ਸਗੋਂ ਇਤਿਹਾਸ 'ਚ ਲਿਖੀ ਜਾ ਰਹੀ ਹੈ। ਵਾਸ਼ਿੰਗਟਨ DC ਵਿੱਚ ਵੱਡਾ ਖਾਲਿਸਤਾਨ ਰੈਫਰੈਂਡਮ ਰੱਖਿਆ ਗਿਆ, ਜਿਸ ਨੂੰ ਲੈ ਕੇ ਸਿੱਖ ਨੌਜਵਾਨ ਪੂਰੀ ਦੁਨੀਆ ਤੋਂ ਇਕੱਠੇ ਹੋ ਰਹੇ ਹਨ। ਸਿੱਖ ਫਾਰ ਜਸਟਿਸ ਕਹਿ ਰਹੀ ਹੈ, ਇਹ ਸਾਡਾ ਲੋਕਤੰਤਰਿਕ ਹੱਕ ਹੈ। ਦਿੱਲੀ ਕਹਿ ਰਹੀ ਹੈ, ਇਹ ਵਿਦੇਸ਼ੀ ਸ਼ੜਯੰਤਰ ਹੈ। ਸਵਾਲ ਇਹ ਨਹੀਂ ਕਿ ਕੌਣ ਸਹੀ, ਸਵਾਲ ਇਹ ਹੈ ਅਮਰੀਕਾ ਦਾ ਰਾਜਨੀਤਿਕ ਰੁਖ ਕਿਹੜੇ ਪਾਸੇ ਹੈ। ਟਰੰਪ ਦੀ ਚਿੱਠੀ ਨੇ ਸਪਸ਼ਟ ਕਰ ਦਿੱਤਾ ਹੈ ਕਿ ਕੁਝ ਵੱਡਾ ਹੋਣ ਵਾਲਾ ਹੈ। ਦੋਸਤੋ, ਤੁਸੀਂ ਦੱਸੋ ਕਿ ਟਰੰਪ ਨੇ ਖਾਲਿਸਤਾਨ ਲਈ ਰਾਹ ਖੋਲ੍ਹ ਦਿੱਤੇ ਜਾਂ ਇਹ ਸਿਰਫ ਚੋਣਾਂ ਦਾ ਚਾਲ ਹੈ? ਆਪਣਾ ਜਵਾਬ ਦੇਵੋ ਕਮੈਂਟਾਂ 'ਚ ਤੇ ਸਾਨੂੰ ਦੱਸੋ ਤੁਸੀਂ 17 ਅਗਸਤ ਨੂੰ ਕੀ ਉਮੀਦ ਰੱਖਦੇ ਹੋ। ਇਹ ਸੀ ਅੱਜ ਦੀਆਂ ਵੱਡੀਆਂ ਖਬਰਾਂ। ਮਿਲਦੇ ਹਾਂ ਹੋਰ ਧਮਾਕੇਦਾਰ ਖਬਰਾਂ ਨਾਲ ਸਿਰਫ News Darshan ਤੇ, ਤੇ ਤੁਹਾਡਾ ਆਪਣਾ ਪ੍ਰਭਜੋਤ।